ਹਾਂਜੀ ਟੋਆਣਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਡਾਕਟਰ ਅੰਬੇਡਕਰ ਮੂਰਤੀ ਦੇ ਉੱਪਰ ਜਿਹੜੀ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅੱਜ ਦਾ ਜਿਹੜਾ ਦਿਨ ਹੈ, ਸਾਡੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਤੇ ਉਸ ਵੇਲੇ ਦੇ ਉੱਚ ਕੋਟੀ ਦੇ ਵਿਦਵਾਨ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਸਭ ਤੋਂ ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ, ਅੱਜ ਉਹਨਾਂ ਦੀ ਸ਼ਹਾਦਤ ਦਿਵਸ ਹੈ। ਉਹਨਾਂ ਦੀ ਬਰਸੀ ਤੇ ਅਸੀਂ ਆਪਣੇ ਵੱਲੋਂ ਅਮ, ਭਿੱਜੇ ਹੋਏ ਦਿਲਾਂ ਦੇ ਨਾਲ ਉਹਨਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਬਾਕੀ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿੱਦਾਂ ਭੀਮ ਰਾਓ ਜੀ ਅੰਬੇਦਕਰ ਸਾਹਿਬ ਨੇ ਸਾਨੂੰ, ਮਤਲਬ ਸਾਡੇ ਭਾਈਚਾਰੇ ਨੂੰ, ਅ, ਜਿਹੜਾ ਹੈਗਾ ਸੀਗਾ ਪਛੜੀਆਂ ਹੋਈਆਂ ਸ਼੍ਰੇਣੀ ਨੂੰ ਉੱਚਾ ਚੱਕਿਆ, ਉਹਨਾਂ ਦੇ ਹੱਕਾਂ ਸੱਚਾਂ ਹੱਕ ਹੱਕ ਦੀ ਉਹਨਾਂ ਦੀ ਆਵਾਜ਼ ਉਠਾਈ। ਸੋ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਅ, ਬਿਨਾਂ ਭੇਦਭਾਵ ਤੋਂ ਆਪਾਂ ਅ, ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ, ਜੋ ਬਣਦੇ ਹੱਕ ਨੇ ਆਪਣਾ ਅ, ਪਛੜੀਆਂ ਹੋਈਆਂ ਜਾਤਾਂ ਦੇ, ਉਹਨਾਂ ਦੇ ਹੱਕ ਉਹਨਾਂ ਨੂੰ ਅ, ਦਿਵਾਉਣ ਵਾਸਤੇ ਉਹਨਾਂ ਦੇ ਨਾਲ ਖੜਿਆ ਜਾਵੇ। ਸੋ ਅੱਜ ਦਾ ਜਿਹੜਾ ਦਿਨ ਹੈ ਇਹ, ਇਹਦੇ ਤੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਏ ਹੋ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜੋ ਸਾਡੇ ਸਮਾਜ ਦੇ ਇੱਕ ਸਮਾਜ ਸੰਭਾਲ ਸੁਧਾਰਕ ਸਨ ਅਤੇ ਉਹਨਾਂ ਨੇ ਊਚ ਨੀਚ ਦਾ ਸਾਡੇ ਸਮਾਜ ਵਿੱਚ ਜਿਹੜਾ ਸੀਗਾ ਫਰਕ, ਉਹਨਾਂ ਨੂੰ ਖਤਮ ਕੀਤਾ। ਅੱਜ ਜਿਹੜਾ ਛੇ ਦਸੰਬਰ ਹੈ, ਉਹ ਛੇ ਦਸੰਬਰ ਨੂੰ ਦੁਨੀਆ ਨੂੰ ਅਲਵਿਦਾ ਕਹਿ ਗਏ ਸੀਗੇ ਅਤੇ ਲੱਖਾਂ ਲੋਕਾਂ ਨੂੰ ਰੋਂਦੇ ਹੋਏ ਛੱਡ ਗਏ ਸੀਗੇ। ਉਹਨਾਂ ਦੀ ਛੇ ਤਰੀਕ ਨੂੰ ਅਸੀਂ ਫੁੱਲ ਅਰਪਣ ਕਰਨ ਆਏ ਹਾਂ ਵੀ ਇਹ ਸ਼ਰਧਾਂਜਲੀ ਦੇਣ ਆਏ ਹਾਂ ਅਤੇ ਸ ਇਹ ਵੀ ਸੁਨੇਹਾ ਦਿੰਦੇ ਹਾਂ, ਜਿਵੇਂ ਡਾਕਟਰ ਸਾਹਿਬ ਨੇ ਸਾਨੂੰ ਉੱਚਾ ਬਣਾਇਆ, ਯਾਨੀ ਕਿ ਅਸੀਂ ਸ- ਪ- ਪੜ੍ਹ ਲਿਖ ਕੇ ਉੱਚਾ ਸੰਵਿਧਾਨ ਬਣਾਇਆ, ਅਸੀਂ ਇਹੀ ਸੁਨੇਹਾ ਦਿੰਦੇ ਹਾਂ ਬਸ।
ਸਾਡੇ ਪੜ੍ਹ ਲਿਖ ਕੇ ਬੱਚੇ ਅਫਸਰ ਬਣਨ।
ਵੱਡੇ ਅਫਸਰ ਬਣਨ।